ਕਿਸਾਨਾਂ ਵੱਲੋਂ ਆਪਣੀਆਂ ਹੱਕੀ ਮੰਗਾਂ ਲਈ ਪਿਛਲੇ ਕਈ ਦਿਨਾਂ ਤੋਂ ਜਥੇਬੰਦੀ ਦੇ ਆਗੂ ਡੱਲੇਵਾਲ ਵੱਲੋਂ ਮਰਨ ਵਰਤ ਰੱਖੇ ਜਾਣ ਦੇ ਰੋਸ ਸਰੂਪ ਕਿਸੇ ਵੀ ਸਰਕਾਰ ਨੇ ਉਹਨਾਂ ਦੀ ਮੰਗ ਨਹੀਂ ਸੁਣੀ ਤਾਂ ਕਿਸਾਨਾਂ ਵੱਲੋਂ ਦਿੱਤੇ ਗਏ ਤੈਅ ਪ੍ਰੋਗਰਾਮ ਅਨੁਸਾਰ ਅੱਜ ਦੁਪਹਿਰ ਇੱਕ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਰੇਲਾਂ ਰੋਕੀਆਂ ਗਈਆਂ ਅਤੇ ਫਾਜਿਲਕਾ ਸਟੇਸ਼ਨ ਤੇ ਵੀ ਰੇਲਾਂ ਰੋਕੀਆਂ ਗਈਆਂ। ਜੋ ਤੁਸੀਂ ਵੇਖ ਰਹੇ ਹੋ, ਰੇਲਾਂ ਤੇ ਬੈਠੇ ਵੱਖ-ਵੱਖ ਪਿੰਡਾਂ ਅਤੇ ਸ਼ਹਿਰਾਂ ਵਿੱਚੋਂ ਆਏ ਕਿਸਾਨ ਅਤੇ ਉਹਨਾਂ ਦੇ ਪਰਿਵਾਰ ਵਾਲੇ, ਜਿਨ੍ਹਾਂ ਨੇ ਐਲਾਨ ਕੀਤਾ ਕਿ ਜਦ ਤੱਕ ਸਰਕਾਰ ਮੰਗਾਂ ਨਹੀਂ ਮੰਨੇਗੀ, ਇਹ ਧਰਨਾ ਇਸੇ ਤਰ੍ਹਾਂ ਜਾਰੀ ਰਹੇਗਾ। ਅੱਜ ਇੱਕ ਸੰਕੇਤਿਕ ਤੌਰ ਤੇ ਇੱਕ ਤੋਂ ਤਿੰਨ ਵਜੇ ਤੱਕ ਰੇਲਾਂ ਰੋਕੀਆਂ ਗਈਆਂ ਹਨ। ਜੇਕਰ ਡੱਲੇਵਾਲ ਜੀ ਨੂੰ ਕੁਝ ਹੁੰਦਾ ਹੈ ਤਾਂ ਪੰਜਾਬ ਦੇ ਕਿਸਾਨ ਕੇਂਦਰ ਅਤੇ ਪੰਜਾਬ ਸਰਕਾਰ ਦੀਆਂ ਜੜ੍ਹਾਂ ਨੂੰ ਤੇਲ ਦੇ ਦੇਣਗੇ ਅਤੇ ਇਸ ਦੀ ਜ਼ਿੰਮੇਵਾਰੀ ਸਰਕਾਰ ਦੀ ਹੋਵੇਗੀ। ਇੱਥੇ ਬੋਲਦੇ ਹੋਏ ਕਿਸਾਨ ਆਗੂਆਂ ਨੇ ਕਿਹਾ ਕਿ ਮੰਨੀਆਂ ਹੋਈਆਂ ਮੰਗਾਂ ਲਾਗੂ ਨਾ ਕੀਤੀਆਂ ਗਈਆਂ ਤਾਂ ਸਰਕਾਰ ਨੂੰ ਇਸ ਦੇ ਬੁਰੇ ਨਤੀਜੇ ਭੁਗਤਣੇ ਪੈਣਗੇ, ਕਿਉਂਕਿ ਦੋ ਪਰਸੈਂਟ ਵਾਲੇ ਸਤਾਨਵੇਂ ਪਰਸੈਂਟ ਤੋਂ ਵੀ ਜ਼ਿਆਦਾ ਸ਼ਹੀਦੀਆਂ ਪ੍ਰਾਪਤ ਕਰ ਚੁੱਕੇ ਹਨ। ਅਤੇ ਹੋਰ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਬਣੇ ਰਹੋ ਸਾਡੇ ਨਾਲ।
ਅੱਜ ਰੇਲਾਂ ਰੋਕੀਆਂ ਗਈਆਂ, ਕੀ ਪ੍ਰੋਗਰਾਮ ਸੀ ਤੇ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਰੋਕੀਆਂ ਗਈਆਂ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਅੱਜ ਦਾ ਜਿਹੜਾ ਪ੍ਰੋਗਰਾਮ ਸੀਗਾ, ਇਹ ਪ੍ਰੋਗਰਾਮ ਜਿਹੜਾ ਸ਼ਾਂਤੀਮਈ ਅ, ਖਨੌਰੀ ਬਾਰਡਰ ਤੇ, ਸੰਘੂ ਬਾਰਡਰ ਤੇ ਜਦੋਂ ਅਸੀਂ ਅੱਗੇ ਵਧਦੇ ਸੀਗੇ, ਤੇ ਪਹਿਲਾਂ ਤਾਂ ਉਹਨਾਂ ਨੇ ਸਾਨੂੰ ਕਿਹਾ ਸੀ ਵੀ ਅ, ਕਿਸਾਨ ਟਰਾਲੀਆਂ ਲਿਆ ਕੇ ਹੱਲਾ ਲੱਲਾ ਮਚਾਉਂਦੇ ਨੇ, ਇਸ ਕਰਕੇ ਅਸੀਂ ਇਹਨਾਂ ਨੂੰ ਜਾਣ ਨਹੀਂ ਦਿੰਦੇ। ਜਦੋਂ ਵੱਡੇ ਵੱਡੇ ਲੀਡਰਾਂ ਦੇ ਬਿਆਨ ਆਏ, ਜਿਹਦੇ ਵਿੱਚ ਬੀਜੇਪੀ ਦੇ ਮੇਨ ਲੀਡਰ ਸੀਐਮ ਵੀ ਰਹਿ ਚੁੱਕੇ ਨੇ, ਉਹਨਾਂ ਦੇ ਬਿਆਨ ਆਏ ਤੇ ਗ੍ਰਹਿ ਮੰਤਰੀ ਦੇ ਬਿਆਨ ਆਏ ਤੇ ਖੇਤੀਬਾੜੀ ਮੰਤਰੀ ਦੇ ਬਿਆਨ ਆਏ, ਤੇ ਉਹਨਾਂ ਵਿੱਚੋਂ ਕਿਸਾਨਾਂ ਦੁਨੀਆ ਨੂੰ ਦਿਖਾਉਣ ਵਾਸਤੇ ਕਿ ਇਹ ਇਕੱਲਾ ਟਰੈ- ਟਰੈਕਟਰ ਨਹੀਂ ਰੋਕਦੇ ਅਸੀਂ, ਜਿਹੜਾ ਮੋਰਚੇ ਨੇ ਫਿਰ ਮੀਟਿੰਗ ਕਰਕੇ ਕੱਢਿਆ ਵੀ ਆਪਾਂ ਇੱਕ ਸੌ ਇੱਕ ਜਥਾ ਭੇਜਾਂਗੇ ਤੇ ਉਹ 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 ਤਾਂ ਸਾਨੂੰ ਜਾਣ ਦੇਣਗੇ, ਪਰ ਉਹ ਵੀ ਸਾਡੇ ਕਿਸਾਨਾਂ ਨੂੰ ਇਹਨਾਂ ਜ਼ਖਮੀ ਕੀਤਾ। ਤੁਸੀਂ ਸਾਰਾ ਮੀਡੀਆ ਨੇ ਵੇਖਿਆ। ਛੱਬੀ ਤਰੀਕ ਨੂੰ ਸ਼ਾਂਤੀਮਈ ਧਰਨੇ ਨੂੰ ਗਾਂਹ ਚਲਾਉਣ ਵਾਸਤੇ ਵੀ ਕੋਈ ਨੁਕਸਾਨ ਨਾ ਹੋਵੇ, ਪਬਲਿਕ ਦੇ ਰਾਹ ਨਾ ਰੋਕੇ ਜਾਣ, ਕਿਸੇ ਨੂੰ ਪਰੇਸ਼ਾਨੀ ਨਾ ਹੋਵੇ, ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠ ਗਏ। ਅੱਜ ਉਸ ਮਰਨ ਵਰਤ ਨੂੰ ਤੇਈ ਦਿਨਾਂ ਦੇ ਵਿੱਚ ਹੋ ਗਏ ਆ। ਅ, ਹਾਲਾਤ ਡਾਕਟਰਾਂ ਦੇ ਮੁਤਾਬਕ ਕਦੋਂ ਵੀ ਕੋਈ ਇਦਾਂ ਦੀ ਖਬਰ ਆ ਸਕਦੀ, ਉਹਨਾਂ ਨੂੰ ਅਟੈਕ ਹੋ ਸਕਦਾ, ਉਹਨਾਂ ਦੇ ਅ, ਗੁਰਦੇ ਫੇਲ ਹੋ ਸਕਦੇ ਆ, ਉਹਨਾਂ ਦੀ ਲੀਵਰ ਜਾ ਸਕਦਾ, ਪਰ ਸਰਕਾਰ ਨੂੰ ਕੋਈ ਚਿੰਤਾ ਨਹੀਂ। ਅ, ਦੇਸ਼ ਦੇ ਜਿਹੜੇ ਪ੍ਰਧਾਨ ਮੰਤਰੀ ਹੁੰਦਾ, ਉਹਨੂੰ ਨਿੱਕੇ ਤੋਂ ਨਿੱਕੇ ਜਿਹੜੇ ਪਬਲਿਕ ਫਿਰਦੀ ਨਾ, ਕੀੜਿਆਂ ਦਾ ਵੀ ਆਪਦੇ ਦੇਸ਼ ਦਾ ਅ, ਧਿਆਨ ਰੱਖਣਾ ਹੁੰਦਾ ਵੀ ਕਿਸੇ ਦਾ ਨੁਕਸਾਨ ਨਾ ਹੋਵੇ, ਪਰ ਉਹ ਇੱਕ ਕਿਸਾਨਾਂ ਦਾ ਮਸੀਹਾ ਜਿਹੜਾ ਹੈਗਾ ਸੀ, ਉੱਥੇ ਤਿਲ ਤਿਲ ਕਰਕੇ ਮਰ ਰਿਹਾ, ਜਿਹਨੇ ਉਹ ਆਪਣੇ ਖੂਨ ਦੇ ਨਾਲ ਚਿੱਠੀ ਪ੍ਰਧਾਨ ਮੰਤਰੀ ਨੂੰ ਲਿਖੀ ਆ ਵੀ ਜੇ ਤੂੰ ਖੂਨ ਲੈਣਾ ਚਾਹਣਾ ਤੇ ਮੈਂ ਦਿੰਨਾ, ਮੈਂ ਹੈਗਾ ਜਥੇਬੰਦੀ ਦਾ ਲੀਡਰ, ਮੈਂ ਆਪਦੇ ਲੋਕ ਨਹੀਂ ਮਰਵਾਉਣੇ। ਤੇ ਉਹਨਾਂ ਦਾ ਵੀ ਜਦੋਂ ਧਿਆਨ ਨਹੀਂ ਦਿੱਤਾ ਤੇ ਫਿਰ ਉਹ ਸੰਯੁਕਤ ਮੋਰਚੇ ਨੇ ਇੱਕ ਕਾਲ ਦਿੱਤੀ ਵੀ ਅੱਜ ਜਿਹੜੇ ਕਿ ਟ੍ਰੇਨਾਂ ਰੋਕ ਕੇ ਤੇ ਸਰਕਾਰ ਤੱਕ ਮੈਸੇਜ ਦਿੱਤਾ ਜਾਵੇ। ਉਹ ਟ੍ਰੇਨਾਂ ਜਿਹੜੀਆਂ ਬਾਰਾਂ ਵਜੇ ਤੋਂ ਤਿੰਨ ਵਜੇ ਤੱਕ ਰੋਕੀਆਂ ਗਈਆਂ। ਅੱਜ ਇੱਕ ਚੇਤਾਵਨੀ ਪੂਰਨ ਮੈਸੇਜ ਦਿੱਤਾ ਸੀ ਵੀ ਜੇ ਆਉਣ ਵਾਲੇ ਸਮੇਂ ਨਾ ਇਨ ਕਿਸਾਨਾਂ ਦੀਆਂ ਮੰਗਾਂ ਤੇ ਗੌਰ ਕੀਤਾ ਤੇ ਤੁਹਾਨੂੰ ਵੱਡੇ ਅੰਜਾਮ ਭੁਗਤਣੇ ਪੈਣਗੇ।
ਤੁਹਾਡਾ ਸ਼ੁਭ ਨਾਮ ਜੀ?
ਜਗਜੀਤ ਸਿੰਘ ਸੰਧੂ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਕਨਵੀਨਰ।
ਇੰਨਾ ਇਉਂ ਹੈ ਜੀ, ਬਸ ਅ, ਸਾਨੂੰ ਦਸ ਮਹੀਨਿਆਂ ਤੋਂ ਉੱਪਰ ਹੋ ਗਏ ਬਾਰਡਰਾਂ ਤੇ ਬੈਠਿਆਂ ਨੂੰ, ਸਾਡੀ ਜਿਹੜੀ ਕੋਈ ਵੀ ਸੁਣਵਾਈ ਨਹੀਂ ਹੋਈ। ਉਹਦੇ ਵਿੱਚੋਂ ਹੀ ਜਿਹੜਾ ਆਪਣਾ ਮੋਰਚੇ ਦੀ ਇੱਕ ਕਾਲ ਆਈ ਕਿ ਛੱਬੀ ਨੂੰ ਪ੍ਰਧਾਨ ਜੀ ਜਿਹੜੇ ਮਰਨ ਵਰਤੇ ਆ, ਅੱਜ ਉਹਨਾਂ ਨੂੰ ਤੇਈ ਦਿਨ ਹੋ ਗਏ ਜੀ ਮਰਨ ਵਰਤੇ ਬੈਠਿਆਂ ਨੂੰ ਤੇ ਸਾਡੀ ਕੋਈ ਵੀ ਸੁਣਵਾਈ ਨਹੀਂ ਹੋਈ। ਇਸੇ ਕਰਕੇ ਜਿਹੜੀਆਂ ਅੱਜ ਤਿੰਨ ਘੰਟਿਆਂ ਵਾਸਤੇ ਜਿਹੜੀਆਂ ਟ੍ਰੇਨਾਂ ਬੰਦ ਕੀਤੀਆਂ, ਤੇ ਜੇ ਸਰਕਾਰ ਨੇ ਸਾਡੀ ਗੱਲ ਨਾ ਸੁਣੀ ਤੇ ਇਹ ਟ੍ਰੇਨਾਂ ਫਿਰ ਸਦਾ ਵਾਸਤੇ ਵੀ ਬੰਦ ਕਰ ਦਿਆਂਗੇ। ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਨਾ ਅਸੀਂ ਟ੍ਰੇਨਾਂ ਛੱਡਣੀਆਂ ਤੇ ਨਾ ਅਸੀਂ ਬਾਰਡਰ ਛੱਡਣੇ ਆ। ਇਹ ਮੋਦੀ ਸਰਕਾਰ ਨੂੰ ਭੁਲੇਖਾ ਹੋਊਗਾ ਸਾਡੇ ਵਾਸਤੇ ਕਿ ਅਸੀਂ ਦੋ ਪਰਸੈਂਟ ਦੀ ਗਿਣਤੀ ਵਾਲੇ ਲੋਕ ਜਿਹੜੇ ਚੁਰਾਨਵੇਂ ਪਰਸੈਂਟ ਸਾਡੀਆਂ ਸ਼ਹਾਦਤਾਂ ਨੇ, ਇਹ ਕਿਉਂ ਮਤਲਬ ਇਸ ਕੰਮ ਤੇ ਲੱਗਿਆ ਵਾ। ਰਾਜ ਕਰਨਾ ਤਾਂ ਢੰਗ ਨਾ ਕਰੇ, ਨਹੀਂ ਤਾਂ ਛੱਡ ਕੇ ਲਾਂਭੇ ਹੋ ਜੇ, ਕੋਈ ਹੋਰ ਕਰ ਲੂਗਾ। ਪਰ ਮੈਂ ਗੱਲ ਕਰਨਾ ਚਾਹੁੰਦਾ, ਰਾਜ ਵਾਲੇ ਲੋਕ ਨਾ ਕਾਂਗਰਸ ਨਾਲ ਸੰਬੰਧਿਤ ਹੁੰਦੇ ਆ, ਨਾ ਬੀਜੇਪੀ ਨਾਲ ਹੁੰਦੇ ਆ, ਨਾ ਆਪ ਨਾਲ ਹੁੰਦੇ ਆ। ਆਪ ਵਾਲਾ ਵੀ ਦੇਖਦੇ ਆ ਆਪਾਂ ਕਿੰਨੀਆਂ ਗੱਲਾਂ ਕਰਦਾ ਸੀ ਤੇ ਸਾਡੇ ਪ੍ਰਧਾਨ ਜੀ ਨੂੰ ਜਿਹੜਾ ਪੱਚੀ ਦੀ ਰਾਤ ਨੂੰ ਮੋਰਚੇ 'ਚੋਂ ਚੱਕ ਲਿਆ ਆ, ਇਹ ਵੀ ਆਪਾਂ ਦੇਖੀ ਜਾਂਦੇ ਆ। ਕਹਿੰਦਾ ਸੀ ਮੈਂ ਕਿਸਾਨਾਂ ਦਾ ਹੀ ਮਸੀਹਾ, ਮੈਂ ਹੀ ਕਿਸਾਨੀ ਨੂੰ ਬਚਾਊਂਗਾ। ਪਰ ਮੈਨੂੰ ਨਹੀਂ ਲੱਗਦਾ ਜਿਹੜੇ ਇਹ ਰਾਜਨੀਤਿਕ ਲੋਕ ਆ ਇਹ ਸਾਡੀ ਕੋਈ ਗੱਲ ਸੁਣਨਗੇ। ਸਾਨੂੰ ਤਾਂ ਭਰਾਵੋ ਇਕੱਠੇ ਹੋ ਕੇ ਜਾਂ ਪਰੜੀਆਂ ਤੇ ਬਹਿਣਾ ਪਊ ਜਾਂ ਸੜਕਾਂ ਤੇ ਬਹਿਣਾ ਪਊਗਾ, ਤੇ ਫੇਰ ਹੀ ਜਿਹੜੀ ਸਾਡੀ ਜਿਹੜੀ ਅਸੀਂ ਗੱਲ ਸਰਕਾਰ ਨੂੰ ਸੁਣਾ ਸਕਦੇ ਹਾਂ।
ਮੁੱਖ ਮੁੱਖ ਮੰਗਾਂ ਕਿਹੜੇ ਕਿਹੜੀਆਂ ਜੀ?
ਮੰਗਾਂ ਇਹ ਆ ਜੀ, ਜਿਹਦੇ ਚੋਂ ਮੇਨ ਮੰਗ ਆ ਸਾਡੀ ਐਮਐਸਪੀ ਦਾ ਕਾਨੂੰਨ। ਜਿਵੇਂ ਕਿ ਤੁਸੀਂ ਪਿੱਛੇ ਜੇ ਦੇਖਿਆ, ਅੱਠ ਅੱਠ ਕਿਲੋ ਦੀ ਕਾਟ ਜਾਂ ਝੋਨੇ ਤੇ ਲਾ ਕੇ ਪੱਕਿਆ ਹੋਇਆ ਝੋਨਾ ਜਿਹੜਾ ਕਿਸਾਨ ਦਾ ਇੱਕ ਕੁਆਂਟਲ ਦੇ ਵਿੱਚੋਂ ਅੱਠ ਕਿਲੋ ਜਿਹੜਾ ਮੰਡੀ 'ਚ ਆਇਆ ਚੋਰੀ ਹੋ ਜਾਣਾ, ਉਹ ਕਿਸਾਨ ਦੱਸੋ ਕੀ ਕਰੂ? ਖੁਦਕੁਸ਼ੀ ਬੰਨੀ ਨਾ ਵਧੂ ਤਾਂ ਕਿੱਧਰ ਜਾਊਗਾ ਉਹ ਕਿਸਾਨ?
ਤੇ ਜੇਕਰ ਅ, ਮੰਗਾਂ ਨਹੀਂ ਮੰਨਦੀ ਸਰਕਾਰ, ਡੱਲੇਵਾਲ ਜੀ ਮਰਨ ਵਰਤ ਤੇ ਬੈਠੇ ਨੇ, ਅਗਲਾ ਕਦਮ ਕੀ ਹੋਏਗਾ?
ਦੇਖੋ, ਜੇ ਡੱਲੇਵਾਲ ਨੂੰ ਕੁਝ ਹੋ ਗਿਆ ਤੇ ਫਿਰ ਤੁਸੀਂ ਦੇਖਦੇ ਹੋ ਕੀ ਹੋਊਗਾ ਇੱਥੇ। ਇਹ ਇਹ ਬੀਜੇਪੀ ਦੀਆਂ ਜੜ੍ਹਾਂ ਦੇ ਵਿੱਚ ਅਸੀਂ ਤੇਲ ਪਾ ਦਿਆਂਗੇ। ਅਸੀਂ ਟਿਕਣਗੇ ਬੈਠਣ ਵਾਲੇ ਲੋਕ ਨਹੀਂ। ਅਸੀਂ ਡੱਲੇਵਾਲ ਸਾਹਿਬ ਨੂੰ ਆਪਦੀ ਜਾਨ ਤੋਂ ਵੀ ਵੱਧ ਪਿਆਰ ਕਰਦੇ ਹਾਂ।
ਹੁਣ ਕਿੰਨੀਆਂ ਫਸਲਾਂ ਤੇ ਐਮਐਸਪੀ ਮਿਲ ਰਹੀ ਹੈ?
ਦੋ ਤਿੰਨ ਫਸਲਾਂ ਤੇ ਐਮਐਸਪੀ ਮਿਲਦੀ ਹੈ ਜੀ, ਉਹਦੇ ਤੇ ਵੀ ਨਹੀਂ ਕੀ ਮਿਲਦੀ। ਹੁਣ ਤੁਸੀਂ ਤੁਹਾਨੂੰ ਮੈਂ ਦੱਸਿਆ ਹੀ ਹੈ ਵੀ ਝੋਨੇ ਤੇ ਕਿੰਨੀ ਕਾਟ ਲਾਤੀ, ਕਿੰਨੀ ਕਾਟ ਲਾਤੀ।
ਝੋਨੇ ਤੇ ਕਾਟ ਲੱਗਦੀ ਹੈ,
ਜੇ ਐਮਐਸਪੀ ਦਾ ਗਾਰੰਟੀ ਕਾਨੂੰਨ ਹੁੰਦਾ,
ਮਤਲਬ ਕਿ ਐਮਐਸਪੀ ਹੋਣ ਦੇ ਬਾਵਜੂਦ ਵੀ ਕਾਟ ਲਗਾਈ ਜਾਂਦੀ ਹੈ।
ਹਾਂਜੀ ਲਾਈ ਆ, ਤੁਹਾਡੇ ਸਾਹਮਣੇ ਹੀ ਆ। ਅਸੀਂ ਬੰਦੇ ਤਾਂ ਹੱਥ ਖੜੇ ਕਰਵਾ ਦਿੰਦੇ ਤੁਹਾਨੂੰ ਕਿੰਨੇ ਕਿਸਾਨਾਂ ਦੇ।
ਤੇ ਕਿੰਨੀ ਕਿੰਨੀ ਜਿੰਸਾਂ
ਉਹ ਸੂਬਾ ਮੀਤ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਖੋਸਾ। ਅੱਜ ਦਾ ਜੋ ਸਾਡਾ ਪ੍ਰੋਗਰਾਮ ਸੀਗਾ ਬਾਰਾਂ ਤੋਂ ਤਿੰਨ ਦਾ ਰੇਲਵੇ ਰੋਕੋ ਦਾ, ਮੇਨ ਮਕਸਦ ਹੈ ਵੀ ਜੋ ਦਸ ਮਹੀਨਿਆਂ ਤੋਂ ਅਸੀਂ ਦਿੱਲੀ ਜਾਣ ਲਈ ਗਏ ਸੀ ਤੇਰਾਂ ਫਰਵਰੀ ਤੋਂ, ਉਦੋਂ ਸਾਨੂੰ ਰਸਤੇ ਦੇ ਵਿੱਚ ਸ਼ੰਭੂ ਔਰ ਖਨੌਰੀ ਤੇ ਰੋਕਿਆ ਗਿਆ ਔਰ ਅੱਜ ਦਸ ਮਹੀਨੇ ਤੱਕ ਸਾਡੀ ਕਿਸੇ ਦੀ ਕੋਈ ਸੁਣਵਾਈ ਨਹੀਂ ਹੋਈ। ਇਹਨਾਂ ਨੇ ਸੁਪਰੀਮ ਕੋਰਟ ਦੇ ਆਰਡਰ ਆਉਣ ਤੇ ਇਹਨਾਂ ਕਿਹਾ ਵੀ ਅਸੀਂ ਪੈਦਲ ਜਾਣ ਦਿਆਂਗੇ, ਪਰ ਅੱਜ ਤੱਕ ਉਹਨਾਂ ਪੈਦਲ ਵੀ ਨਹੀਂ ਜਾਣ ਦਿੱਤਾ। ਉਸੇ ਤਹਿਤ ਛੱਬੀ ਨਵੰਬਰ ਤੋਂ ਲੈ ਕੇ ਜਗਜੀਤ ਸਿੰਘ ਡੱਲੇਵਾਲ ਜੀ, ਸਾਡੇ ਸਤਿਕਾਰਯੋਗ ਪ੍ਰਧਾਨ ਜੋ ਸੰਯੁਕਤ ਕਿਸਾਨ ਮੋਰਚਾ ਦੇ ਔਰ ਕਿਸਾਨ ਮਜ਼ਦੂਰ ਮੋਰਚਾ ਦੇ ਜੋ ਅਗਵਾਈ ਕਰ ਰਹੇ ਨੇ, ਉਹ ਮਰਨ ਵਰਤੇ ਬੈਠੇ ਨੇ। ਅੱਜ ਉਹਨਾਂ ਦੀ ਹਮਾਇਤ ਦੇ ਵਿੱਚ ਹੀ ਇਹ ਤਿੰਨ ਘੰਟੇ ਦਾ ਪ੍ਰੋਗਰਾਮ ਕੀਤਾ ਗਿਆ। ਇਸ ਲਈ ਜੇਕਰ ਸਾਡੀ ਸਰਕਾਰ ਨੇ ਮੰਗਾਂ ਨਾ ਮੰਨੀਆਂ ਤਾਂ ਹੋ ਸਕਦਾ ਆਉਣ ਵਾਲੇ ਸਮੇਂ ਦੇ ਲਈ ਅਸੀਂ ਇਹ ਪੱਕੇ ਤੌਰ ਤੇ ਹੀ ਕਈ ਕੁਝ ਟਾਈਮ ਲਈ ਰੇਲਵੇ ਰੋਕ ਦਈਏ ਔਰ ਸੜਕਾਂ ਬੰਦ ਕਰ ਦਈਏ।
ਮੇਰਾ ਨਾਮ ਕੁਲਵੰਤ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਪ੍ਰਧਾਨ ਫਾਜ਼ਿਲਕਾ। ਸੋ ਰੇਲਾਂ ਰੋਕੀਆਂ, ਸਾਰੇ ਮੇਰੇ ਆਗੂ ਸਤਿਕਾਰਯੋਗਾਂ ਨੇ ਗੱਲ ਕਰ ਕਰ ਦਿੱਤੀ ਹੈ। ਤਾਂ ਮੀਡੀਆ ਭਾਜੀ ਨੇ ਗੱਲ ਕੀਤੀ ਸੀ ਕਿ ਹੋਰ ਮੰਗਾਂ ਕਿਹੜੀਆਂ। ਇਹਦੇ ਵਿੱਚ ਮੰਗਾਂ ਵੇਖੋ, ਇਕੱਲੇ ਕਿਸਾਨ ਦੀਆਂ ਮੰਗਾਂ ਨਹੀਂ, ਪੂਰੇ ਵਰਗ ਦੀਆਂ ਮੰਗਾਂ, ਚਾਹੇ ਦੁਕਾਨਦਾਰ ਹੈ, ਚਾਹੇ ਖੇਤੀ ਕੋ ਕਰਦਾ ਹੈ, ਚਾਹੇ ਦੁਕਾਨਦਾਰ ਹੈ, ਪੂਰੇ ਵਰਗ ਦੀਆਂ ਮੰਗਾਂ ਹਰੇਕ ਹਰੇਕ ਦੂਜੇ ਨਾਲ ਜੁੜੀਆਂ ਹੋਈਆਂ ਪੂਰੀਆਂ ਮੰਗਾਂ।
ਸਾਰੇ ਇੱਕ ਦੂਜੇ ਨਾਲ ਜੁੜੇ ਹੋਏ ਨੇ।
ਜੇ ਐਮਐਸਪੀ ਦਾ ਕਾਨੂੰਨ ਬਣਦਾ ਹੈ, ਡਾਕਟਰ ਸਵਾਮੀਨਾਥ ਦੀ ਰਿਪੋਰਟ ਜਾਰੀ ਹੁੰਦੀ ਹੈ, ਤੇ ਪੂਰੇ ਦੇਸ਼ ਦਾ ਭਲਾ ਹੋਊਗਾ। ਦੂਜੀ ਇੱਕ ਹੋਰ ਸਭ ਤੋਂ ਵੱਡੀ ਮੰਗ ਹੈ, ਭਾਰਤ ਨੂੰ ਡਬਲਯੂ ਟੀ ਤੋਂ ਬਾਹਰ ਕੀਤਾ ਜਾਵੇ ਜਿਹੜਾ। ਤੇ ਦੂਜੀ ਗੱਲ ਇਹ ਕਰ ਦਈਏ ਕਿ ਮਕਸਦ ਕੀ ਹੈ, ਸਰਕਾਰ ਮੰਗਾਂ ਕਿਉਂ ਨਹੀਂ ਮੰਨਦੀ, ਇਹ ਵੀ ਸਵਾਲ ਆਇਆ ਸੀ। ਮਕਸਦ ਇੱਕੋ ਕਿ ਦੇਸ਼ ਨੂੰ ਵੇਚਣਾ, ਜਿਹੜਾ ਆਪਣੀਆਂ ਜੇਬਾਂ ਭਰਨੀਆਂ, ਲੋਕਾਂ ਨੂੰ ਲੁੱਟਣਾ ਤੇ ਕੁੱਟਣਾ, ਕਾਰਪੋਰੇਟ ਘਰਾਣਿਆਂ ਦੇ ਹੱਥ ਸਾਰਾ ਕੁਝ ਦੇਣਾ, ਅਡਾਨੀਆਂ ਅੰਬਾਨੀਆਂ ਦੇ ਕੋਲ ਸਾਰਾ ਕੁਝ ਦੇਤਾ, ਪ੍ਰਾਈਵੇਟ ਏਜੰਸੀਆਂ ਨੂੰ ਦੇਤਾ, ਲੋਕਾਂ ਨੂੰ ਸਿਰਫ ਵੋਟਾਂ ਪਾਉਣ ਵਾਸਤੇ ਰੱਖਿਆ। ਲੋਕਾਂ ਨੂੰ ਜਿਹੜੇ ਹੱਕ ਜਾਂ ਉਹਨਾਂ ਦੇ ਬਣਦੇ ਫਾਇਦੇ ਉਹ ਨਹੀਂ ਮਿਲ ਰਹੇ, ਲੋਕ ਸਰਾਸਰ ਮਰ ਰਹੇ ਆ, ਲੋਕਾਂ ਦਾ ਚੁੱਲ੍ਹਾ ਬੰਦ ਹੋ ਰਿਹਾ। ਸੋ ਮੇਰੀ ਬੇਨਤੀ ਹੈ ਪੂਰੇ ਲੋਕਾਂ ਨੂੰ ਕਿ ਸੰਘਰਸ਼ ਦੇ ਵਿੱਚ ਹਿੱਸਾ ਪਾਓ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।